ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਕਹਾਣੀਆਂ ਜੇਕੇ ਚੈਨਲ ਤੇ। ਜਨਮ ਦਿਨ ਮਨਾਉਣ ਦੀ ਜਿੱਦ ਨੇ ਲਈ ਪਿਓ ਦੀ ਜਾਨ। ਪਿੰਡ ਦੀ ਸ਼ਾਂਤ ਜ਼ਿੰਦਗੀ ਉਸ ਵੇਲੇ ਦਹਿਸ਼ਤ ਨਾਲ ਭਰ ਗਈ, ਜਦੋਂ ਇੱਕ ਚੌਵੀ ਸਾਲਾ ਨੌਜਵਾਨ ਨੇ ਆਪਣੇ ਹੀ ਪਿਓ ਦੀ ਜਾਨ ਲੈ ਲਈ। ਇਹ ਦਿਲ ਦਹਿ ਦਹਿਲਾ ਦੇਣ ਵਾਲੀ ਘਟਨਾ ਪਰਿਵਾਰਕ ਤਕਰਾਰ ਕਾਰਨ ਵਾਪਰੀ, ਜਿਸ ਨੇ ਹਰ ਸੁਣਨ ਵਾਲੇ ਦਾ ਦਿਲ ਕੰਬਾ ਦਿੱਤਾ। ਪਰਮਜੀਤ ਸਿੰਘ, ਜੋ ਕਿ ਇੱਕ ਸਾਦੀ ਜ਼ਿੰਦਗੀ ਜਿਉਂਦਾ ਮਿਹਨਤੀ ਵਿਅਕਤੀ ਸੀ, ਆਪਣੇ ਪੁੱਤਰ ਵਰਿੰਦਰਜੀਤ ਸਿੰਘ ਦੀਆਂ ਛੋਟੀਆਂ-ਛੋਟੀਆਂ ਖਾਹਿਸ਼ਾਂ ਪੂਰੀ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦਾ ਸੀ। ਪਰ ਚੌਵੀ ਸਾਲਾ ਵਰਿੰਦਰਜੀਤ ਅਕਸਰ ਆਪਣੇ ਸ਼ੌਕਾਂ ਅਤੇ ਜਿੱਦਾਂ ਕਾਰਨ ਪਰਿਵਾਰ ਨੂੰ ਮੁਸ਼ਕਲਾਂ ਵਿੱਚ ਪਾ ਦਿੰਦਾ ਸੀ। ਉਸ ਦਿਨ ਵੀ ਉਸ ਨੇ ਆਪਣੇ ਜਨਮਦਿਨ ਦੀਆਂ ਖੁਸ਼ੀਆਂ ਮਨਾਉਣ ਲਈ ਪਿਤਾ ਕੋਲੋਂ ਪੈਸੇ ਮੰਗੇ। ਵਰਿੰਦਰਜੀਤ ਨੇ ਆਪਣੇ ਪਿਤਾ ਕੋਲੋਂ ਪੰਜ ਹਜ਼ਾਰ ਰੁਪਏ ਦੀ ਮੰਗ ਕੀਤੀ, ਪਰ ਪਰਮਜੀਤ ਸਿੰਘ ਦੀ ਮਾਲੀ ਹਾਲਤ ਇੰਨੀ ਮਜ਼ਬੂਤ ਨਹੀਂ ਸੀ ਕਿ ਉਹ ਇੱਕੋ ਵਾਰ ਇੰਨੀ ਰਕਮ ਦੇ ਸਕੇ। ਉਸ ਨੇ ਆਪਣੇ ਪੁੱਤਰ ਨੂੰ ਸਮਝਾਇਆ ਅਤੇ ਉਸ ਨੂੰ ਇੱਕ ਹਜ਼ਾਰ ਰੁਪਏ ਜਨਮਦਿਨ ਮਨਾਉਣ ਲਈ ਦਿੱਤੇ। ਪਰ ਪੁੱਤਰ ਨੂੰ ਇਹ ਗੱਲ ਹਜ਼ਮ ਨਹੀਂ ਹੋਈ। ਉਹ ਜ਼ੋਰ ਪਾਉਂਦਾ ਰਿਹਾ ਕਿ ਉਸ ਨੂੰ ਪੂਰੇ ਪੰਜ ਹਜ਼ਾਰ ਹੀ ਚਾਹੀਦੇ ਹਨ। ਮਾਮਲਾ ਹੌਲੀ-ਹੌਲੀ ਗਰਮ ਹੋ ਗਿਆ। ਘਰ ਅੰਦਰ ਮਾਹੌਲ ਤਣਾਅਪੂਰਨ ਬਣ ਗਿਆ। ਪਿਤਾ ਨੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਹਾਲਾਤ ਮੁਸ਼ਕਲ ਹਨ, ਜੋ ਦੇ ਸਕਿਆ ਉਹ ਦੇ ਦਿੱਤਾ। ਪਰ ਜ਼ਿੱਦੀ ਪੁੱਤਰ ਦੀਆਂ ਅੱਖਾਂ ਵਿੱਚ ਉਸ ਵੇਲੇ ਸਿਰਫ਼ ਗੁੱਸਾ ਤੇ ਅਹੰਕਾਰ ਸਨ। ਇੱਕ ਪਲ ਲਈ ਉਸ ਦੇ ਮਨ ਤੇ ਜਜ਼ਬਾਤਾਂ ਨੇ ਕਾਬੂ ਪਾ ਲਿਆ। ਵਰਿੰਦਰਜੀਤ ਨੇ ਨੇੜੇ ਪਈ ਕੈਂਚੀ ਉਠਾਈ ਤੇ ਆਪਣੇ ਪਿਤਾ 'ਤੇ ਹਮਲਾ ਕਰ ਦਿੱਤਾ। ਕੁਝ ਹੀ ਪਲਾਂ ਵਿੱਚ ਖੂਨ ਨਾਲ ਲੱਥ-ਪੱਥ ਪਰਮਜੀਤ ਸਿੰਘ ਜ਼ਮੀਨ 'ਤੇ ਡਿੱਗ ਪਏ। ਪਰਿਵਾਰ ਵੱਲੋਂ ਚੀਕਾਂ ਪਈਆਂ, ਪਰ ਉਸ ਵੇਲੇ ਤੱਕ ਸਭ ਕੁਝ ਖ਼ਤਮ ਹੋ ਚੁੱਕਾ ਸੀ। ਗੁੱਸੇ ਦੇ ਅੰਨ੍ਹੇ ਹੋਏ ਪੁੱਤਰ ਨੇ ਆਪਣੇ ਜਨਮਦਿਨ ਵਾਲੇ ਦਿਨ ਹੀ ਆਪਣਾ ਘਰ ਉਜਾੜ ਲਿਆ। ਪਿੰਡ ਦੇ ਲੋਕ ਜਦੋਂ ਇਸ ਖ਼ਬਰ ਤੋਂ ਵਾਕਫ਼ ਹੋਏ ਤਾਂ ਸਾਰਾ ਪਿੰਡ ਸਹਿਮ ਗਿਆ। ਹਰ ਕਿਸੇ ਦੇ ਚਿਹਰੇ 'ਤੇ ਹੈਰਾਨੀ ਤੇ ਅਫ਼ਸੋਸ ਸੀ ਕਿ ਇੱਕ ਪੁੱਤਰ ਨੇ ਪੈਸਿਆਂ ਦੀ ਖਾਤਰ ਉਸ ਹਸਤੀ ਹਸਤੀ ਨੂੰ ਹੀ ਮਾਰ ਦਿੱਤਾ, ਜਿਸ ਨੇ ਉਸ ਨੂੰ ਜਨਮ ਦਿੱਤਾ ਸੀ। ਇਹ ਘਟਨਾ ਸਿਰਫ਼ ਇੱਕ ਘਰ ਦਾ ਦੁੱਖ ਨਹੀਂ ਸੀ, ਸਗੋਂ ਸਮਾਜ ਲਈ ਇੱਕ ਵੱਡਾ ਸਬਕ ਸੀ। ਅੱਜ ਦੇ ਨੌਜਵਾਨਾਂ ਵਿੱਚ ਬੇਪਰਵਾਹੀ, ਲਾਲਚ ਅਤੇ ਜਿੱਦਾਂ ਨੇ ਕਈ ਵਾਰ ਉਹਨਾਂ ਨੂੰ ਅਜਿਹੇ ਰਸਤੇ 'ਤੇ ਧੱਕ ਦਿੱਤਾ, ਜਿੱਥੇ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਸਭ ਕੁਝ ਤਬਾਹ ਕਰ ਲੈਂਦੇ ਹਨ। ਪਰ ਪਰਮਜੀਤ ਸਿੰਘ ਦੀ ਮੌਤ ਨਾਲ ਜੋ ਖਾਲੀਪਣ ਘਰ ਵਿੱਚ ਪੈਦਾ ਹੋਇਆ ਹੈ, ਉਹ ਕਦੇ ਭਰਿਆ ਨਹੀਂ ਜਾ ਸਕੇਗਾ। Thank you. Please subscribe kahaniyan J K channel and comment please.